ਉਮਰ ਸਾਡੀ ਜੀ ਇੱਕ ਸੌ ਸੋਲਾਂ ਸਾਲ ਦੀ ਹੋ ਗਈ। ਕੋਈ ਤਕਲੀਫ ਨਹੀਂ ਮੈਨੂੰ ਕਹਿਣੀ, ਜਿਹਨੇ ਕਮਜ਼ੋਰੀ ਜ਼ਰੂਰ ਆ ਗਈ ਹੈ। ਬੇਟੇ ਗੱਲ ਇਹ ਹੈ ਵੀ ਜਿਹੜਾ ਅੱਜ ਕੱਲ੍ਹ ਦੇ ਖਾਣੇ ਨਾ, ਆਪਣੇ ਖਾਣਿਆਂ ਦੇ ਵਿੱਚ ਤਾਕਤ ਨਹੀਂ ਰਹੀ। ਅੱਜ ਕੱਲ੍ਹ ਸਿਹਤ ਲੋਕਾਂ ਦੀ ਇਹ ਹੋ ਗਈ, ਨਸ਼ਿਆਂ ਦੇ ਵਿੱਚ ਬਰਬਾਦ ਹੋ ਗਏ ਜੀ। ਲੋਕਾਂ ਨੇ ਨਸ਼ੇ ਖਾ ਕਰਕੇ ਉਹ ਦੇਹ ਹੀ ਨਹੀਂ ਰਹੀ। ਅਸੀਂ ਜਿੰਨਾ ਸੰਨ ਸੰਤਾਲੀ ਦਾ ਹਾਲਤ ਬਾਲਤ ਦੇਖਿਆ ਹੈ, ਲੜਾਈ ਝਗੜਾ ਔਰਾ ਵਗੈਰਾ ਭੱਜ ਨੱਠ ਮਾਰ ਕੁੱਟ, ਉਹ ਸਭ ਦੇਖਿਆ ਜੀ। ਔਰ ਨਹਿਰਾਂ ਜਿਹੜੀਆਂ ਇਹ ਲਹੂ ਦੀਆਂ ਭਰੀਆਂ ਤੁਰੀਆਂ ਆਉਂਦੀਆਂ ਨੇ ਔਰ ਲਾਸ਼ਾਂ ਦੀਆਂ ਭਰੀਆਂ ਤੁਰੀਆਂ ਆਉਂਦੀਆਂ ਨੇ। ਲਾਸ਼ਾਂ ਪੈਰਾਂ 'ਤੇ ਪਈਆਂ, ਉੱਤੋਂ ਦੀ ਲੰਘੇ ਤੁਰੇ ਜਾਂਦੇ ਆ ਜੀ। ਕਿ ਸਾਡੇ ਉਹ ਵੀ ਹੈ ਹੀ ਸੀ ਕਿ ਜਿਨ੍ਹਾਂ ਨੇ ਵੱਢ ਵੱਢ ਕੇ ਐਨ ਜਮਾਂ ਢੇਰ ਲਾ ਤੇ, ਤੇ ਉਹ ਵੀ ਹੈ ਹੀ ਸੀ ਜਿਨ੍ਹਾਂ ਨੇ ਉੱਥੇ ਹਿੰਦੂ ਬਚਾ ਕੇ ਕੱਢ ਕੇ ਫੇਰ ਵੀ ਆਪਦੇ ਹਿੰਦੁਸਤਾਨ ਨੂੰ ਤੋਰ ਦਿੱਤੇ ਹੈ। ਇਹ ਧਰਮ ਨਹੀਂ ਹੈ ਇਹਨੂੰ ਵੱਢ ਕੇ ਤੇ ਦੂਸਰੇ ਕੋਲ ਲੁੱਟ ਕੇ ਖਾ ਲਓ, ਇਹ ਕੀ ਧਰਮ ਥੋੜ੍ਹਾ ਹੀ ਹੈ। ਸਾਡੇ ਕੋਲ ਸੌ ਰੁਪਈਆ ਸੀ ਨਾ, ਅਸੀਂ ਉਹਨੂੰ ਐਂ ਸਮਝਦੇ ਸੀ ਵੀ ਇਹ ਲੱਖਾਂ ਨਾਲ ਹੈ। ਅੱਜ ਕੱਲ੍ਹ ਲੱਖਾਂ ਵਾਲਾ ਵੀ ਗਰੀਬ ਹੈ। ਹਾਂ ਜੀ ਖਜ਼ਾਨੇ ਖਾਲੀ ਹੋ ਗਏ ਜੀ, ਹਾਂ ਜੀ ਉਹ ਕਿਤੇ ਕੋ ਕੁੱਤੇ ਬਿੱਲੇ ਤਾਂ ਨਹੀਂ ਖਾ ਗਏ, ਇਹਨਾਂ ਨੇ ਖਾ ਲਿਆ।
ਅੱਜ ਦੇ ਜ਼ਮਾਨੇ ਦੇ ਵਿੱਚ ਜੇਕਰ ਲੋਕਾਂ ਦੀ ਉਮਰ ਦੀ ਗੱਲ ਕਰ ਲਈਏ ਤਾਂ ਉਮਰ ਬਹੁਤ ਥੋੜ੍ਹੀ ਅੱਜ ਕੱਲ੍ਹ ਜਿਹੜੀ ਲੋਕ ਹੰਢਾਉਂਦੇ ਨੇਗੇ। ਤਕਰੀਬਨ ਪੰਜਾਹ ਸੱਠ ਸਾਲ ਦੀ ਉਮਰ ਦੇ ਵਿੱਚ ਲੋਕ ਜਿਹੜੇ ਨੇਗੇ, ਹਰ ਇੱਕ ਦੀ ਜਿਹੜੀ ਮੌਤ ਹੈ ਉਹ ਅੱਜ ਕੱਲ੍ਹ ਹੋ ਜਾਂਦੀ ਹੈਗੀ। ਅਤੇ ਅੱਜ ਕੱਲ੍ਹ ਸਾਡੇ ਲੋਕ ਬਹੁਤ ਛੇਤੀ ਜਿਹੜੇ ਬਜ਼ੁਰਗ ਹੋਣ ਲੱਗ ਗਏ ਨੇਗੇ। ਤਕਰੀਬਨ ਪੈਂਤੀ ਤੋਂ ਚਾਲੀ ਸਾਲ ਦੀ ਉਮਰ ਦੇ ਵਿੱਚ ਹਰ ਇੱਕ ਵਿਅਕਤੀ ਦੇ ਜਿਹੜੇ ਗੋਡੇ ਨੇਗੇ, ਹੱਡ ਪੈਰ ਨੇ, ਉਹ ਦੁਖਣ ਲੱਗ ਜਾਂਦੇ ਨੇ ਅਤੇ ਉਹ ਆਪਣੇ ਆਪ ਨੂੰ ਬਜ਼ੁਰਗ ਸਮਝਣ ਲੱਗ ਜਾਂਦਾ ਹੈ। ਅਤੇ ਅੱਜ ਮੇਰੇ ਨਾਲ ਇੰਟਰਵਿਊ ਦੇ ਵਿੱਚ ਇੱਕ ਅਜਿਹੇ ਬਜ਼ੁਰਗ ਹੋਣਗੇ ਜਿਨ੍ਹਾਂ ਨੇ ਕਿ ਸੰਤਾਲੀ ਤੋਂ ਲੈ ਕੇ ਚੁਰਾਸੀ ਦਾ ਹਰ ਵਕਤ ਆਪਣੇ ਪਿੰਡੇ 'ਤੇ ਹੰਢਾਇਆ ਅਤੇ ਉਸ ਵਕਤ ਬਹੁਤ ਜਿਹੜੀ ਇਹਨਾਂ ਨੂੰ ਸੂਝ ਸੀਗੀ, ਇਹ ਕਾਫੀ ਉਮਰ ਦੇ ਸਨ ਅਤੇ ਅੱਜ ਤਕਰੀਬਨ ਇੱਕ ਸੌ ਸਤਾਰਾਂ ਸਾਲ ਦੇ ਜਾਂ ਇੱਕ ਸੌ ਸੋਲਾਂ ਸਾਲ ਦੇ ਬਜ਼ੁਰਗਾਂ ਦੀ ਉਮਰ ਹੈ, ਪਰ ਫਿਰ ਵੀ ਇਹ ਤੰਦਰੁਸਤ ਨੇਗੇ, ਵਧੀਆ ਚੱਲਦੇ ਫਿਰਦੇ ਨੇ ਅਤੇ ਇੱਥੋਂ ਤੱਕ ਕਿ ਸਾਈਕਲ ਤੱਕ ਚਲਾ ਲੈਂਦੇ ਨੇ ਇਹ ਬਜ਼ੁਰਗ। ਤੇ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਜਿਹੜਾ ਉਹ ਸੰਤਾਲੀ ਦਾ ਚੁਰਾਸੀ ਦਾ ਦੌਰ ਸੀ ਉਹ ਕਿਵੇਂ ਦਾ ਸੀ, ਤੇ ਇਸੇ ਦੇ ਨਾਲ ਹੀ ਇਹਨਾਂ ਤੋਂ ਇਹ ਵੀ ਜਾਣਾਂਗੇ ਕਿ ਇਹਨਾਂ ਦੀ ਸਿਹਤ ਇੰਨੀ ਜ਼ਿਆਦਾ ਤੰਦਰੁਸਤ ਕਿਵੇਂ ਹੈ। ਅ, ਬਜ਼ੁਰਗ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ।
ਤੇ ਬਾਪੂ ਜੀ ਉਮਰ ਕਿੰਨੀ ਹੋ ਗਈ, ਪਹਿਲਾਂ ਉਮਰ ਦੱਸੋ ਜੀ।
ਉਮਰ ਸਾਡੀ ਜੀ ਇੱਕ ਸੌ ਸੋਲਾਂ ਸਾਲ ਦੀ ਹੋ ਗਈ।
ਬੜੀ ਉਮਰ ਹੰਢਾ ਗਏ ਬਾਪੂ ਜੀ, ਇੰਨੀ ਤਾਂ ਅੱਜ ਕੱਲ੍ਹ ਉਹੀ ਨਹੀਂ ਹੁੰਦੀ ਕਿਸੇ ਦੀ।
ਮਾਲਕ ਦੀ ਮਾਇਆ ਹੈ ਜੀ, ਜਿਹੜੀ ਕੁਛ ਹੈ ਜੀ।
ਤੇ ਪਰਿਵਾਰ ਫਿਰ ਬਹੁਤ ਵੱਡਾ ਹੋਊਗਾ?
ਪਰਿਵਾਰ ਮੇਰਾ ਬਥੇਰਾ ਜੀ, ਪੁੱਤ ਪੋਤੀਆਂ ਪੜੋਤੇ ਪੜਪੋਤੇ ਗਾਹਾਂ ਦੂਰ ਤੱਕ ਪਹੁੰਚੇ ਹੋਏ ਨੇ ਜੀ।
ਅੱਛਾ, ਮ, ਤਕਰੀਬਨ ਤੀਜੀ ਚੌਥੀ ਪੀੜ੍ਹੀ ਹੈ ਜਿਹੜੀ ਉਹ ਚੱਲ ਰਹੀ ਹੈ ਆਰਾਮ ਨਾਲ।
ਹਾਂ ਜੀ, ਆਰਾਮ ਨਾਲ, ਬਿਲਕੁਲ ਆਰਾਮ ਨਾਲ ਚੱਲ ਰਹੀ ਹੈ।
ਤੇ ਬਾਪੂ ਜੀ ਫਿਰ ਤੁਸੀਂ ਇਹ ਦੱਸੋ ਕਿ ਅੱਜ ਕੱਲ੍ਹ ਤੰਦਰੁਸਤ ਹੋ ਪੂਰੇ, ਤੁਰ ਫਿਰ ਲੈਂਦੇ ਹੋ?
ਕੋਈ ਤਕਲੀਫ ਨਹੀਂ ਮੈਨੂੰ ਕਹਿਣੀ, ਜਿਹਨੇ ਕਮਜ਼ੋਰੀ ਜ਼ਰੂਰ ਆ ਗਈ ਹੈ। ਕਮਜ਼ੋਰੀ ਕਰਕੇ ਮੇਰੇ ਕੋਲ ਤੁਰ ਨਹੀਂ ਹੁੰਦਾ, ਜਨ ਮੈਂ ਇਸ ਤਰ੍ਹਾਂ ਕੋਈ ਖਾਸ ਕੰਮ ਕੰਮ ਧੰਦਾ ਜੋਕਰ ਕਰਨ ਜੋਕਰਾ ਨਹੀਂ ਆ, ਤੇ ਜਨ ਮੈਂ ਆਪ ਆਸਾਨੀ ਨਾਲ ਤੁਰਿਆ ਫਿਰਦਾ।
ਇਹਦਾ ਕਾਰਨ ਕੀ ਹੈ ਬਾਪੂ ਜੀ? ਕਿਉਂਕਿ ਅੱਜ ਕੱਲ੍ਹ ਤਾਂ ਕਹਿੰਦੇ ਨੇ ਲੋਕ ਖਾਣੇ ਪੀਣੇ ਐਸੇ ਹੋ ਗਏ ਕਿ ਬੰਦਾ ਬਹੁਤ ਛੋਟੀ ਜਿਹੀ ਉਮਰ 'ਚ ਹੀ ਚਾਲੀ ਪੰਜਾਹ ਸਾਲ 'ਚ ਹੀ ਬੁੜਾ ਹੋ ਜਾਂਦਾ ਗਾ, ਕਹਿੰਦਾ ਮੇਰੇ ਹੱਡ ਗੋਡੇ ਦੁਖਦੇ ਨੇ, ਮੈਂ ਨਵੇਂ ਗੋਡੇ ਪਵਾ ਲਾਂ, ਮੈਂ ਇਹ ਕਰ ਲਾਂ, ਤੇ ਤੁਰਿਆ ਨਹੀਂ ਜਾਂਦਾ।
ਬੇਟੇ, ਗੱਲ ਇਹ ਹੈ ਵੀ ਜਿਹੜਾ ਅੱਜ ਕੱਲ੍ਹ ਦੇ ਖਾਣੇ ਨਾ, ਆਪਣੇ ਖਾਣਿਆਂ ਦੇ ਵਿੱਚ ਤਾਕਤ ਨਹੀਂ ਰਹੀ, ਠੀਕ ਹੈ ਨਾ? ਉਹ ਤਾਕਤ ਕਿਉਂ ਨਹੀਂ ਰਹੀ ਕਿ ਜਾਣੇ ਜਿਹੜੇ ਸਾਡੇ ਪਿਛਲੇ ਖਾਣੇ ਸੀ ਨਾ, ਸਾਡੇ ਜ਼ਮਾਨੇ ਦੇ ਵਿੱਚ, ਸਾਡੇ ਜ਼ਮਾਨੇ ਦੇ ਵਿੱਚ ਜਿਹੜੀ ਸਾਗ ਸੀ ਨਾ, ਸਾਗ 'ਚ ਜਿਹੜੀ ਤਾਕਤ ਸੀ, ਅੱਜ ਉਹ ਘਿਓ 'ਚ ਵੀ ਨਹੀਂ ਹੈ,
ਅੱਛਾ, ਜਿਹੜੀ ਸਾਗ 'ਚ ਤਾਕਤ ਸੀ ਉਹ ਅੱਜ ਕੱਲ੍ਹ ਤੇ
ਘਿਓ 'ਚ ਵੀ ਨਹੀਂ ਹੈ। ਜਿਹੜੀ ਉਦੋਂ ਲੱਸੀ 'ਚ ਤਾਕਤ ਸੀ, ਅੱਜ ਦੁੱਧ 'ਚ ਵੀ ਨਹੀਂ ਹੈ।
ਤੇ ਬਾਪੂ ਜੀ, ਪਹਿਲਾਂ ਵਾਲਾ ਸਮਾਂ ਵੀ ਤੁਸੀਂ ਦੇਖਿਆ ਹੈਗਾ, ਜਿਵੇਂ ਗੱਲ ਕਰ ਲਈਏ ਕਿ ਸੰਤਾਲੀ ਤੋਂ ਪਹਿਲਾਂ ਦਾ ਸਮਾਂ ਵੀ ਤੁਸੀਂ ਦੇਖਿਆ ਹੈਗਾ ਤੇ ਅੱਜ ਦਾ ਸਮਾਂ ਵੀ ਦੇਖ ਰਹੇ ਹੋ, ਪਹਿਲਾਂ ਵਾਲੇ ਸਮੇਂ ਤੇ ਅੱਜ ਦੇ ਸਮੇਂ 'ਚ ਕਿੰਨਾ ਕੁ ਫਰਕ?
ਬਹੁਤ ਫਰਕ ਹੈ ਜੀ ਅੱਜ ਦੇ ਸਮੇਂ ਦਾ ਤੇ ਪਹਿਲੇ ਵਾਲੇ ਸਮੇਂ ਦਾ, ਤੇ ਕੋਈ ਸਾਲਾਂ ਦਾ ਹੀ ਫਰਕ ਪੈ ਗਿਆ, ਦਿਨਾਂ ਦਾ ਤਾਂ ਕੀ ਪੈਣਾ ਜੀ, ਸਾਲਾਂ ਦਾ ਫਰਕ ਪੈ ਗਿਆ। ਕਿਵੇਂ ਕਿ ਉਹ ਸਾਡੇ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਕੋਲੇ ਧਰਮ ਵੀ ਕਾਇਮ ਔਰ ਧਰਮ ਈਮਾਨ ਕਾਇਮ, ਸੱਤਿਆ ਰੱਖਣੀ ਲੋਕਾਂ ਦੀ, ਸੱਚ ਬੋਲਣਾ ਔਰ ਬੜੀ ਦਇਆ ਰੱਖਣੀ ਲੋਕਾਂ ਦੇ, ਸਿਹਤ ਚੰਗੀ ਤਾਂ ਸੀ ਜੀ ਉਹਨਾਂ ਦੀ। ਅੱਜ ਕੱਲ੍ਹ ਸਿਹਤ ਲੋਕਾਂ ਦੀ ਇਹ ਹੋ ਗਈ, ਨਸ਼ਿਆਂ ਦੇ ਵਿੱਚ ਬਰਬਾਦ ਹੋ ਗਏ ਜੀ। ਲੋਕਾਂ ਨੇ ਨਸ਼ੇ ਖਾ ਕਰਕੇ ਉਹ ਦੇਹ ਹੀ ਨਹੀਂ ਰਹੀ, ਉਹ ਸੁਰਤ ਹੀ ਨਹੀਂ ਰਹੀ, ਬਰਬਾਦ ਹੋ ਗਏ ਜੀ। ਸਾਡੀ ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਇੰਨੀ ਉਮਰ ਹੈ ਸਾਡੀ, ਅਸੀਂ ਜਦੋਂ ਸੰਨ ਸੰਤਾਲੀ ਹੈ ਨਾ, ਸੰਨ ਸੰਤਾਲੀ ਨੂੰ ਮੈਂ ਬਿਆਲੀ ਸਾਲ ਦਾ ਜੀ। ਅਸੀਂ ਜਿੰਨਾ ਸੰਨ ਸੰਤਾਲੀ ਦਾ ਹਾਲਤ ਬਾਲਤ ਦੇਖਿਆ ਹੈ, ਲੜਾਈ ਝਗੜਾ ਔਰਾ ਵਗੈਰਾ, ਭੱਜ ਨੱਠ ਮਾਰ ਕੁੱਟ, ਉਹ ਸਭ ਦੇਖਿਆ ਜੀ, ਆਪਣੇ ਅੱਖੀਂ ਦੇਖਿਆ ਜੀ। ਉਹ
ਸੰਤਾਲੀ ਦੇ ਦੌਰ ਵੇਲੇ ਤੁਸੀਂ ਬਿਆਲੀ ਸਾਲ ਦੇ ਸੀ।
ਬਿਆਲੀ ਦੇ ਸਾਲ ਦੇ ਸੀ। ਅੱਛਾ, ਉਸ ਟਾਈਮ 'ਤੇ ਅਸੀਂ ਜਿੰਨੇ ਵੀ ਆਪਣੇ ਉੱਥੇ ਲੜਾਈ ਝਗੜੇ ਹਿੰਦੂ ਮੁਸਲਮਾਨਾਂ ਦੇ ਦੇਖਿਆ, ਉੱਧਰ ਉੱਧਰ ਮਾਰ ਮਰਈਆ ਦੇਖਿਆ, ਉਹ ਅਸੀਂ ਆਪਣੇ ਅੱਖੀਂ ਦੇਖਿਆ ਜੀ। ਔਰ ਨਹਿਰਾਂ ਜਿਹੜੀਆਂ ਇਹ ਲਹੂ ਦੀਆਂ ਭਰੀਆਂ ਤੁਰੀਆਂ ਆਉਂਦੀਆਂ ਨੇ ਔਰ ਲਾਸ਼ਾਂ ਦੀਆਂ ਭਰੀਆਂ ਤੁਰੀਆਂ ਆਉਂਦੀਆਂ ਨੇ, ਲਾਸ਼ਾਂ ਪੈਰਾਂ 'ਤੇ ਪਈਆਂ, ਉੱਤੋਂ ਦੀ ਲੰਘੇ ਤੁਰੇ ਜਾਂਦੇ ਹਾਂ ਜੀ। ਇਸ ਤਰ੍ਹਾਂ ਦੀ ਹਾਲਤ ਦੇਖੀ ਜੀ ਅਸੀਂ, ਬਹੁਤ ਬੁਰੀ ਬੁਰੀ ਹਾਲਤ ਦੇਖੀ ਹੈ।
ਤੇ ਉਸ ਵਕਤ ਰਹਿੰਦੇ ਕਿੱਥੇ ਸੀ ਬਾਪੂ ਜੀ ਸੰਤਾਲੀ?
ਉਸੇ ਰਹਿੰਦੇ ਸੀ ਜੀ ਪਿੰਡ ਝਾਮਰਾ ਹੈ, ਝਾਮਰਾ ਪਿੰਡ, ਤਹਿਸੀਲ ਸਮੁੰਦਰੀ, ਥਾਣਾ ਬਾਲਕ, ਹਾਂ, ਜ਼ਿਲ੍ਹਾ ਮਿਲਤ ਕੁਮਾਰੀ।
ਪਾਕਿਸਤਾਨ 'ਚ?
ਹਾਂਜੀ।
ਤੇ ਫਿਰ ਬਾਪੂ ਹੁਣ ਕਦੇ ਦਿਲ ਨਹੀਂ ਕੀਤਾ ਵੀ ਪਾਕਿਸਤਾਨ ਪਿੰਡ, ਘਰ, ਜ਼ਿਲ੍ਹਾ ਦੇਖ ਕੇ ਆਈਏ?
ਉਹ ਜੀ ਦੇਖਣ ਨੂੰ ਤੇ ਜੀ ਤੇ ਬਥੇਰਾ ਕਰਦਾ ਹੈ, ਪਰ ਹੁਣ ਭਾਈ ਉੱਥੇ ਜਾਣਾ ਔਖਾ ਜਿਹਾ ਹੋ ਜਾਂਦਾ, ਅਗਲਾ ਪਰਮਿਟ ਕਟਾ ਹੋਇਆ ਕਰ, ਫਲਾਣਾ ਕਰ, ਤੇ ਜਾਣੇ ਉਹ ਯਾਦ ਜ਼ਰੂਰ ਆਉਂਦਾ ਸਾਨੂੰ, ਕਿਉਂ ਨਹੀਂ? ਉੱਥੇ ਦਾ ਜਾਮਾ ਹੈ ਸਾਡਾ, ਪਲੇ ਆ, ਸਭ ਕੁਝ ਕੀਤਾ ਹੈ। ਔਰ ਉਹਨਾਂ ਨੇ ਲੋਕ ਕਈ ਇਹਨਾਂ ਨੇ ਕਈ ਮੁਸਲਮਾਨਾਂ ਦੇ ਮਾਰੇ ਹੈ ਹਿੰਦੂ, ਕਈ ਮੁਸਲਮਾਨਾਂ ਨੇ ਉਹਨਾਂ ਦੀ ਮਦਦ ਕਰੀ ਹੈ ਬੜੇ ਆਸਾਨੀ ਨਾਲ। ਉਹਨਾਂ ਨੇ ਆਪਣੇ ਜਦੋਂ ਅਸੀਂ ਹਿੰਦੁਸਤਾਨ ਤੋਂ, ਪਾਕਿਸਤਾਨ ਤੋਂ ਹਿੰਦੁਸਤਾਨ ਨੂੰ ਆਉਂਦੇ ਹਾਂ, ਸਾਨੂੰ ਰਾਹ 'ਚ ਕੈਂਪਾਂ 'ਚ ਛੱਡ ਕੇ ਗਏ ਨੇ, ਜਿੱਥੇ ਕੈਂਪ ਲੱਗੇ ਸੀ ਨਾ ਹਿੰਦੂਆਂ ਦੇ, ਉੱਥੇ ਛੱਡ ਕੇ ਗਏ ਨੇ ਜੀ ਉਹ ਮੁਸਲਮਾਨ ਸਾਨੂੰ।
ਕਈ ਜ਼ਰੂਰੀ ਨਹੀਂ ਸੀ ਕਿ ਹਰ ਇੱਕ ਬੁਰਾ ਸੀਗਾ ਮੁਸਲਮਾਨ, ਜਿਵੇਂ ਕਹਿ ਦਿੰਦੇ ਨੇ ਵੰਡ ਸਮੇਂ ਬਹੁਤ ਲੋਕਾਂ ਨੇ, ਬਹੁਤ ਹਿੰਦੂ ਭਾਈਆਂ ਨੇ ਮੁਸਲਮਾਨਾਂ ਦੀ ਇਹ ਜਿਹੜੀ ਕੀ ਕਹਿੰਦੇ ਹੁੰਦੇ ਮਦਦ ਕੀਤੀ ਹੈਗੀ, ਤੇ ਇਸੇ ਨਾਲ ਹੀ ਮੁਸਲਮਾਨਾਂ ਨੇ ਵੀ ਹਿੰਦੂਆਂ ਦੀ ਮਦਦ ਕੀਤੀ ਹੈ। ਬਾਪੂ ਜੀ, ਉਹ ਵੀ ਸਾਡੇ ਭਾਈ ਵਾਲੀ ਸੀਗੇ।
ਹਾਂਜੀ ਹਾਂਜੀ, ਮੈਂ ਆਪ ਕਹਿ ਰਿਹਾ ਤੁਹਾਨੂੰ ਕਿ ਸਾਡੇ ਉਹ ਵੀ ਹੈ ਹੀ ਸੀ ਕਿ ਜਿਨ੍ਹਾਂ ਨੇ ਵੱਢ ਵੱਢ ਕੇ ਐਨ ਜਮਾਂ ਢੇਰ ਲਾਤੇ, ਤੇ ਉਹ ਵੀ ਹੈ ਹੀ ਸੀ ਜਿਨ੍ਹਾਂ ਨੇ ਉੱਥੇ ਹਿੰਦੂ ਬਚਾ ਕੇ ਕੱਢ ਕੇ ਫਿਰ ਵੀ ਆਪਦੇ ਹਿੰਦੁਸਤਾਨ ਨੂੰ ਤੋਰ ਦਿੱਤੇ ਹੈ। ਫਿਰ ਧਰਮ ਇਹਦੇ ਨਾਲੋਂ ਹੈ ਨਾ, ਇਹ ਧਰਮ ਨਹੀਂ ਹੈ ਇਹਨੂੰ ਵੱਢ ਕੇ ਤੇ ਦੂਸਰੇ ਕੋਲ ਲੁੱਟ ਕੇ ਖਾ ਲਓ, ਇਹ ਕੀ ਧਰਮ ਥੋੜ੍ਹਾ ਹੀ ਹੈ? ਨਹੀਂ, ਧਰਮ ਤਾਂ ਇਹੀ ਹੈ ਕਿ ਜੈਸੇ ਆਪਾਂ, ਮੈਂ ਤੁਹਾਨੂੰ ਕਹਿ ਰਿਹਾ ਵੀ ਸਾਡੇ ਸਮੇਂ ਦੇ ਵਿੱਚ ਖੁਰਾਕਾਂ 'ਤੇ ਵੀ ਫਰਕ ਸੀ, ਧਰਮਾਂ 'ਚ ਵੀ ਫਰਕ ਸੀ ਅਤੇ ਮਜ਼ਹਬਾਂ 'ਚ ਵੀ ਫਰਕ ਸੀ, ਹਰੇਕ ਚੀਜ਼ 'ਚ ਫਰਕ ਸੀ ਜੀ। ਔਰ ਉਹ ਖਾਣੇ ਜਿਹੜੇ ਮਿਲਦੇ ਸੀ ਸਾਨੂੰ, ਅੱਜ ਨਹੀਂ ਮਿਲ ਰਹੇ, ਠੀਕ ਹੈ ਕਿ ਨਹੀਂ? ਸਮੇਂ ਦੇ ਵਿੱਚ ਸਾਡੀਆਂ ਧੀਆਂ ਭੈਣਾਂ ਨੇ ਜਦੋਂ ਲੱਸੀ ਰਿੜਕਣੀ ਕਿ ਨਹੀਂ, ਅਤੇ ਅੱਧ ਰਿੜਕੀ ਲੱਸੀ 'ਚੋਂ ਜੇ ਅਸੀਂ ਨਾ ਸੇਰ ਸੇਰ ਲੱਸੀ ਚੱਕ ਕੇ ਪੀ ਜਾਣੀ ਪਈ, ਆ ਧਰਨੇ ਡੋਲੂ ਦਾ ਮੂੰਹ ਪਾੜ ਕੇ ਪੀ ਜਾਣਾ।
ਅੱਧ ਰਿੜਕਿਆ ਜਿਹੜਾ ਕਹਿ ਦਿੰਦੇ ਸੀ, ਅੱਧ ਰਿੜਕਿਆ ਵੀ।
ਹਾਂਜੀ ਹਾਂਜੀ, ਬਾਕੀ ਨੰਬਰ 'ਤੇ ਘਿਓ ਮਹਾਰਾਜ ਅੱਧਾ ਅੱਧਾ ਕਿੱਲੋ, ਪੌਣਾ ਪੌਣਾ ਕਿੱਲੋ ਐਂ ਹੀ ਪੀ ਜਾਣਾ।
ਅੱਜ ਕੱਲ੍ਹ ਤਾਂ ਹਜ਼ਮ ਹੀ ਨਹੀਂ ਆਉਂਦਾ ਜਵਾਕਾਂ ਨੂੰ।
ਹਾਜ਼ਮਾ ਕੀ ਹੋਣਗੇ, ਲੈ ਘਿਓ ਰਿਹਾ ਹੀ ਨਹੀਂ ਉਹਨਾਂ, ਜਦੋਂ ਇਹ ਸਰੀਰ ਨਹੀਂ ਰਿਹਾ ਤੇ ਘਿਓ ਉੱਥੇ ਕੀ ਕਰੂਗਾ? ਤਾਂ ਦੂਸਰਾ ਇਹ ਹੈ ਭਾਈ, ਮੈਂ ਤਾਂ ਮਾਲਕ ਦੀ ਕਿਰਪਾ ਨਾਲ ਇਹੀ ਕਹਿਣਾ ਕਿ ਮਹਾਰਾਜ ਸਾਰਿਆਂ ਨੂੰ, ਮੇਰੇ ਆਪਦੇ ਬੱਚਿਆਂ ਨੂੰ ਵੀ ਇਹੀ ਕਹੀ ਜਾਂਦਾ ਵੀ ਬੱਚਿਓ ਨਸ਼ਿਆਂ ਤੋਂ ਰਹਿਤ ਹੋ ਜਾਓ, ਨਸ਼ੇ ਨਾ ਕਰੋ। ਜੇ ਪਹਿਲਾਂ ਮੇਰੇ ਕਨੀ ਦੇਖੋ, ਮੈਂ ਨਸ਼ਾ ਨਹੀਂ ਕਰਦਾ, ਮੈਂ ਬਿਲਕੁਲ ਤੰਦਰੁਸਤ ਹਾਂ, ਰਾਜੀ ਬਾਜੀ ਬੈਠਾ, ਮੈਨੂੰ ਕੋਈ ਐਸੇ ਨਹੀਂ। ਨਹੀਂ ਤੇ ਸੌ ਸਾਲ ਦਾ ਬੰਦਾ ਜਿਹੜਾ ਹੁੰਦਾ ਨਾ ਬੁੱਢਾ, ਉਹ ਖੰਘ ਖੰਘਾਰਾ ਸੱਟ ਸੱਟ ਕੇ ਤੇ ਬੁਰਾ ਹਾਲ ਕਰ ਦਿੰਦਾ। ਮੇਰੇ ਤੇ ਮਾਲਕ ਦੀ ਕਿਰਪਾ, ਮੈਂ ਇਸੇ ਤਰ੍ਹਾਂ ਦਾ ਹੀ ਬੈਠਾ ਜੀ, ਐ ਨਹੀਂ ਸਾਫ ਸਫਰਾਈ ਕੋਈ ਮੇਰੇ ਕੋਲ ਕੋਈ ਚੀਜ਼ ਨਹੀਂ। ਤੋ ਜਾਣੇ ਮਤਲਬ ਇਹਦੇ 'ਚ ਇਹ ਹੈ ਵੀ ਮੇਰਾ ਕੋਈ ਮੇਰਾ ਇਤਿਹਾਸ ਠੀਕ ਹੈ ਜੀ। ਇੱਕ ਤਾਂ ਮੈਂ ਤਿੰਨ ਵਜੇ ਉੱਠ ਖੜ੍ਹਦਾ ਜੀ, ਤਿੰਨ ਵਜੇ ਉੱਠ ਕੇ ਮੈਂ ਇਸ਼ਨਾਨ ਕਰਨਾ ਜੀ, ਇਸ਼ਨਾਨ ਕਰਕੇ ਪਾਠ ਕਰਨਾ, ਪਾਠ ਕਰਕੇ ਪੂਜਾ ਵੀ ਕਰੀ ਜਾਂਦੀ, ਉੱਥੇ ਉਹ ਮੰਦਰ ਪਾਇਆ ਹੋਇਆ ਅਤੇ ਉੱਥੇ ਪੂਜਾ ਵੀ ਕਰੀ ਜਾਂਦੀ ਹਾਂ। ਜਿੰਨਾ ਕੁ ਮੈਥੋਂ ਉੱਥੋਂ ਮੈਂ ਰਾਮ ਰਾਮ ਵੀ ਕਰਦਾ, ਇੰਨਾ ਕੁ ਜਣੇ ਖੁਣੀ ਉਹਨਾਂ ਦੀ ਮਹਾਰਾਜਾ ਦੀ ਕਿਰਪਾ ਹੈ ਜਿਹੜਾ ਮੈਂ ਅੱਜ ਸਰੀਰ ਮੇਰਾ ਅਨਰੋਗ ਹੈ, ਮੈਨੂੰ ਰੋਗ ਨਹੀਂ ਕੋਈ ਕਿਸੇ ਗੱਲ ਦਾ।
ਤੇ ਫਿਰ ਅੱਜ ਕੱਲ੍ਹ ਜ਼ਿੰਦਗੀ ਤੋਂ ਸੰਤੁਸ਼ਟ ਹੋਗੇ? ਜ਼ਿੰਦਗੀ ਜਿਵੇਂ ਜਿਉਈ ਹੈ, ਬਹੁਤ ਦੌਰ ਦੇਖੇ ਨੇਗੇ, ਪੁਰਾਣਾ ਦੌਰ ਵੀ ਦੇਖ ਲਿਆ, ਅੱਜ ਕੱਲ੍ਹ ਤਾਂ ਬਹੁਤ ਐਡਵਾਂਸ ਹੋ ਗਈ ਹੈ ਦੁਨੀਆ, ਤੇ ਇਹ ਦੌਰ ਵੀ ਦੇਖ ਰਹੇ ਹੋਗੇ ਤੇ ਵਧੀਆ ਲੱਗਦਾ?
ਵਧੀਆ ਤੇ ਮੈਨੂੰ ਤਾਂ ਇਹੀ ਲੱਗਦਾ ਜੀ, ਜਾੜੇ ਜਦੋਂ ਪਹਿਲਾਂ ਸਾਡੇ ਕੋਲੇ ਨਾ, ਸਾਡੇ ਕੋਲ ਸੌ ਰੁਪਈਆ ਸੀ ਨਾ, ਅਸੀਂ ਉਹਨੂੰ ਐਂ ਸਮਝਦੇ ਸੀ ਵੀ ਇਹ ਲੱਖਾਂ ਨਾਲ ਹੈ। ਅੱਜ ਕੱਲ੍ਹ ਲੱਖਾਂ ਵਾਲਾ ਵੀ ਗਰੀਬ ਹੈ। ਅੱਜ ਜਿਹਦੇ ਕੋਲ ਪ੍ਰੋਪਰਟੀ ਲੱਖ ਰੁਪਈਏ ਦੀ ਵੀ ਹੈ ਨਾ, ਉਹ ਵੀ ਗਰੀਬਾਂ 'ਚ ਹੈ। ਅਤੇ ਉਹ ਸਾਡੇ ਸਮੇਂ ਦੇ ਵਿੱਚ ਜਿਹੜਾ ਸੌ ਰੁਪਈਏ ਦਾ ਬੰਦਾ ਸੀ ਨਾ, ਸੌ ਰੁਪਈਆ ਜਿਹਦੇ ਕੋਲ ਸੀ, ਉਹਦੀ ਓਟ ਲੈਂਦੇ ਲੋਕ, ਇਹਦੇ ਕੋਲ ਸੌ ਰੁਪਈਆ ਭਾਈ ਇਹਦੀ ਓਟ ਲਓ। ਸਮੇਂ ਦਾ ਮਾਇਨਾ ਕੀ ਹੈ ਕਿ ਉਦੋਂ ਉਹਨਾਂ ਪੈਸਿਆਂ 'ਚ, ਉਹਨਾਂ ਮਾਇਆ 'ਚ, ਉਹਦੇ 'ਚ ਤਾਕਤ ਹੁੰਦੀ ਸੀ, ਇਹਦੇ 'ਚ ਤਾਕਤ ਨਹੀਂ ਰਹੀ ਜੀ। ਅਤੇ ਦੂਸਰੇ ਨੰਬਰ 'ਤੇ ਸਾਨੂੰ ਇਹ ਜਿਹੜੀਆਂ ਸਿਆਸਾਂ ਹਨ ਨਾ, ਸਿਆਸਤ ਪਾਰਟੀ ਨੇ ਸਾਡੀ ਹਿੰਦੁਸਤਾਨ ਨੂੰ ਬਰਬਾਦ ਕਰ ਦਿੱਤਾ।
ਦੇਖ ਲਓ, ਅੱਜ ਤੁਸੀਂ ਹਾਲਤ ਦੇਖੀ ਜਾਂਦੇ ਹੋ, ਹਾਂਜੀ, ਕੀ ਦਾ ਕੀ ਬਣੀ ਜਾਂਦੇ ਆ। ਝੂਠ ਮਾਰ ਕੇ ਲੋਕ ਵੋਟਾਂ ਲਈ ਜਾਂਦੇ ਨੇ, ਕਿਸੇ ਗਰੀਬ ਨੂੰ ਨਹੀਂ ਪੁੱਛਦੇ, ਕਿਸੇ ਤਗੜੇ ਨੂੰ ਨਹੀਂ ਪੁੱਛਦੇ, ਮਾੜੇ ਨੂੰ ਨਹੀਂ ਪੁੱਛਦੇ। ਮਾਇਆ ਦੇ ਮਿੱਤਰ ਨੇ ਅੱਜ ਕੱਲ੍ਹ ਤਾਂ ਜੀ, ਝੂਠ ਮਾਰ ਕੇ ਰਾਜ ਕਮਾਉਣ। ਮੇਰੇ ਕੋਲ ਸ਼ਾਸਤਰ ਹੈ ਜੀ, ਵੇਦ 'ਚ ਲਿਖਿਆ ਹੋਇਆ ਹੈ ਕਿ ਅਰਜਨ, ਕਲਯੁੱਗ ਦੇ ਵਿੱਚ ਜਿਹੜੇ ਰਾਜੇ ਹੋਣਗੇ ਝੂਠੇ ਹੋਣਗੇ ਜੀ। ਝੂਠ ਮਾਰ ਕੇ ਵੋਟਾਂ ਲੈ ਜਾਣਗੇ, ਪਰ ਕਿਸੇ ਦਾ ਕੰਮ ਨਹੀਂ ਕਰਨਗੇ, ਉਹਨਾਂ ਨੂੰ ਵੇਚ ਦੇਣਗੇ। ਆਪਾਂ ਨੂੰ ਵੇਚ ਲਿਆ ਹੈ ਇਹ ਸਿਆਸਤ ਨੇ, ਆਪਾਂ ਨੂੰ ਵੇਚ ਦਿੱਤਾ ਹੈ। Punjab ਨਹੀਂ ਵਿਕ ਗਈ ਅੱਜ, ਦੇਖੋ ਤੁਸੀਂ ਧਿਆਨ ਧਰ ਕੇ। ਹੁਣ ਉਹ Punjab 'ਚ ਆਪਣੇ ਜਿਹੜੇ ਆਪਣੇ ਕਾਂਗਰਸ ਦੇ ਲੀਡਰ ਨੇ, ਉਹ ਆਪਸ 'ਚ ਪਾਟੇ ਹੋਏ। ਹਾਂ ਜੀ, ਖਜ਼ਾਨੇ ਖਾਲੀ ਹੋ ਗਏ ਜੀ, ਹਾਂ ਜੀ। ਉਹ ਕਿਤੇ ਕੁੱਤੇ ਬਿੱਲੇ ਤਾਂ ਨਹੀਂ ਖਾ ਗਏ, ਇਹਨਾਂ ਨੇ ਖਾ ਲਿਆ ਉਹ, ਠੀਕ ਹੈ ਨੀ? ਇਹ ਸਿਆਸਤ ਨੇ ਸਾਨੂੰ ਬਰਬਾਦ ਕਰ ਦਿੱਤਾ ਔਰ ਬਰਬਾਦ ਆਪਾਂ ਨਹੀਂ ਸੀ।
ਤੇ ਬਾਪੂ, ਫਿਰ ਸੰਤਾਲੀ ਦੇ ਦੌਰ 'ਚ ਕੋਈ ਆਪਣਾ ਵਿਛੜਿਆ ਤਾਂ ਨਹੀਂ? ਲੋਕਾਂ ਦੇ ਬਹੁਤ ਉੱਧਰ ਰਹਿ ਗਏ ਤੇ ਕਈ ਇੱਧਰ ਆ ਗਏ, ਆਪਣਾ ਕੋਈ ਸਾਰਾ ਟੱਬ- ਪਰਿਵਾਰ ਆ ਗਿਆ ਸੀ ਨਾ?
ਸਾਡੇ ਜੀ ਜਿਹੜੇ ਮਰ ਗਏ ਉਹ ਤਾਂ ਰਹਿ ਹੀ ਗਏ, ਠੀਕ ਹੈ ਕਿ ਨਹੀਂ?
ਕੌਣ ਕੌਣ ਮਰ ਗਿਆ ਸੀ?
ਮਰ ਗਏ ਸਾਡੇ ਦੇ ਪਿੱਛੇ ਕੋਈ ਬਜ਼ੁਰਗ ਸੀ ਜਿਹੜੇ ਹੈਂ, ਉਹ ਵੀ ਗਾਹਾਂ। ਸਾਡੇ ਕੋਲ ਬੋਤੀਆਂ ਹੁੰਦੀਆਂ ਜੀ ਪਾਕਿਸਤਾਨ 'ਚ, ਅਸੀਂ ਬੋਤੀਆਂ ਸਾਡੇ ਕੋਲ ਹੇੜਾਂ ਹੁੰਦੀਆਂ, ਉਹ ਬੋਤੀਆਂ ਜਾਣਦੇ ਨੇ? ਬੋਤੀਆਂ ਦੇ ਹੇੜਾਂ ਹੋਣੀਆਂ, ਅਸੀਂ ਬੋਤੀਆਂ ਹੀ ਚਾਰਨੀਆਂ, ਬੋਤੀਆਂ ਲੈ ਕੇ ਫਿਰਨਾ, ਬੋਤੀਆਂ 'ਚ ਐਂ ਹੀ ਤੁਰਿਆ ਫਿਰਨਾ ਜੀ ਜੰਗਲਾਂ 'ਚ। ਸਾਡੀ ਕੌਮ ਦੀ ਪੜ੍ਹਾਈ ਨਹੀਂ ਸੀ ਪਹਿਲਾਂ। ਪਾਕਿਸਤਾਨ ਦੇ ਵਿੱਚ ਸਾਡਾ ਲੋਕ ਸਾਰੇ ਅਨਪੜ੍ਹ ਸੀ ਜੀ। ਅਨਪੜ੍ਹ ਕਿਵੇਂ ਸੀ? ਡੰਗਰਾਂ ਵਰਗੇ ਸੀ, ਡੰਗਰ ਚਾਰੀ ਜਾਣੇ, ਤੁਰੇ ਫਿਰਨਾ। ਤੋ ਉਸ ਦੇ ਵਿੱਚ ਜਾਣੇ ਮੈਂ ਉੱਥੇ ਸੀ, ਇੱਕ ਥਾਂ ਅਸੀਂ ਰਹੇ, ਪਿੰਡ ਚਾਮਰਾ, ਤਹਿਸੀਲ ਸਮੁੰਦਰੀ, ਜ਼ਿਲ੍ਹਾ ਮਿਲਟਗਮਰੀ, ਥਾਣਾ ਬਾਲਕ। ਉੱਥੇ ਸੀ ਬਹੁਤ ਚਿਰ ਰਹੇ। ਉੱਥੇ ਮੈਂ ਪੜ੍ਹਦਾ ਰਿਹਾ ਥੋੜ੍ਹਾ ਬਹੁਤਾ। ਉੱਥੇ ਪੜ੍ਹ ਕੇ ਉਹ ਪੜ੍ਹਾਈ ਅੱਜ ਮੇਰੇ ਕੋਲ ਅੱਗੇ ਮੈਨੂੰ ਸਾਹਮਣੇ ਆ ਰਹੀ ਹੈ ਮੇਰੇ। ਠੀਕ ਹੈ, ਉਹ ਵਿੱਦਿਆ ਸੋਹਣੀ ਸੀ, ਉਸ ਟਾਈਮ ਦੀ ਵਿੱਦਿਆ ਅੱਜ ਨਹੀਂ ਮਿਲ ਸਕਦੀ ਕਿਤੇ ਵੀ।
ਵੀਡੀਓ ਦੇਖ ਕੇ ਕੋਈ ਇਹ ਕਹਿ ਦੂਗਾ ਕਮੈਂਟ ਕਰਕੇ ਕਿ ਬਾਬਾ ਲੱਗਦਾ ਨਹੀਂ ਹੈਗਾ ਵੀ ਇੱਕ ਸੌ ਸੋਲਾਂ ਸਾਲ ਦਾ ਹੈ, ਉਮਰ ਪੱਕੀ ਇੰਨੀ ਹੈਗੀ ਹੈ?
ਬਿਲਕੁਲ, ਆਹ ਦੇਖੋ ਨਾ ਤੁਸੀਂ, ਅੱਸੀ ਸਾਲ ਹੈ ਨਾ ਇਹ, ਅੱਸੀ ਸਾਲ ਹੈ। ਇਹ ਕਦੋਂ ਦੀ ਬਣੀ ਹੈ, ਇਹਨੂੰ ਪੁੱਛ ਕੇ ਦੇਖੋ ਮਗਰੋਂ।
ਜੀ, ਇਹ ਬਹੁਤ ਪੁਰਾਣੀ ਜਿਹੜੀ ਕਾਪੀ ਹੈਗੀ, ਇਹ ਬਜ਼ੁਰਗ ਮੈਨੂੰ ਦਿਖਾ ਰਹੇ ਨੇਗੇ, ਜਿਸ ਦੇ ਵਿੱਚ ਇਹਨਾਂ ਦੀ ਉਮਰ ਤਕਰੀਬਨ ਅਰਜੀ ਵੇਲੇ ਉਮਰ ਅੱਸੀ ਸਾਲ ਦੀ ਹੈ। ਤੇ ਆਪਾਂ ਦੇਖ ਲਈਏ ਕਿ ਜਿਹੜੀ ਕਾਪੀ ਹੈ ਇਹ ਵੀ ਕਿੰਨੇ ਚ ਬਣੀ ਹੋਈ ਹੈ। ਤਰਾਨਵੇਂ ਦੇ ਵਿੱਚ ਜਿਹੜੀ ਕਾਪੀ ਹੈ ਇਹ ਬਣੀ ਹੋਈ ਹੈ ਤੇ ਉਸ ਦੌਰਾਨ ਤੇ ਬਜ਼ੁਰਗਾਂ ਦੀ ਉਮਰ ਉਸ ਵੇਲੇ ਅੱਸੀ ਸਾਲ ਦੀ ਸੀ। ਤਰਾਨਵੇਂ ਦੇ ਵਿੱਚ ਕਾਪੀ ਬਣੀ ਹੈ। ਬਜ਼ੁਰਗਾਂ ਦੀ ਉਮਰ ਮੈਂ ਤਕਰੀਬਨ ਦੱਸਦਾ ਕਿ ਇੱਕ ਸੌ ਸੋਲਾਂ ਸਾਲ ਦੀ ਹੈਗੀ ਹੈਗੀ ਪੱਕੀ, ਜਿਵੇਂ ਕਿ ਬਜ਼ੁਰਗਾਂ ਨੇ ਆਪਾਂ ਨੂੰ ਕਾਪੀ ਦੇ ਵਿੱਚ ਦਿਖਾਇਆ। ਤੇ ਬਾਪੂ, ਫਿਰ ਕੀ ਲੱਗਦਾ ਕਿ ਜਿਹੜਾ ਸੰਤਾਲੀ ਦਾ ਦੌਰ ਸੀਗਾ ਉਹ ਹੋਣਾ ਚਾਹੀਦਾ ਸੀਗਾ ਜਾਂ ਨਹੀਂ? ਉਦੋਂ ਸਾਡੇ ਜਿਹੜਾ Punjab ਦੇ ਵਿੱਚ, ਜਿਹੜਾ Punjab ਤੇ ਪਾਕਿਸਤਾਨ ਜਾਂ ਭਾਰਤ ਤੇ ਪਾਕਿਸਤਾਨ ਵੱਖੋ ਵੱਖਰੇ ਹੋਏ ਨੇ, ਉਹ ਹੋਣੇ ਚਾਹੀਦੇ ਸੀ ਜਾਂ ਨਹੀਂ?
ਇਹ ਹੋਣੇ ਨਹੀਂ ਸੀ ਚਾਹੀਦੇ ਜੀ। ਇਹ ਸਾਨੂੰ ਦੋ ਜਗ੍ਹਾ ਤੇ ਕਿਹਨੇ ਕਰਿਆ ਹੈ? ਸਿਆਸਤ ਨੇ, ਸਮਝ ਗਏ ਕਿ ਨਹੀਂ? ਸਾਡਾ ਮਤਲਬ ਇਹ ਚੀਜ਼ ਹੈ, ਮੇਰੀ ਆਪਣੀ ਮਤ ਦੀ ਮੈਂ ਗੱਲ ਕਰ ਰਿਹਾ ਕਿ ਆਪਣਾ ਹਿੰਦੁਸਤਾਨ ਤੇ ਪਾਕਿਸਤਾਨ ਦੋ ਨਹੀਂ ਸੀ ਹੋਣੇ ਚਾਹੀਦੇ, ਇੱਕ ਹੋਣਾ ਚਾਹੀਦਾ ਸੀ। ਦੂਸਰੇ ਨੰਬਰ ਦੇ ਉੱਪਰ ਜਿਹੜੀ ਆਪਣੀ ਸਿਆਸਤ ਹੈ, ਸਿਆਸਤ ਨੇ Punjab ਨੂੰ ਖਤਮ ਕਰਨ ਵਾਸਤੇ ਸਿਆਸਤ ਚਲਾਈ।
ਕਿਸੇ ਸਟੇਜ ਦੀ ਇੰਨੀ ਨੁਕਸਾਨ ਨਹੀਂ ਹੋਇਆ ਜਿੰਨਾ ਕੱਲਾ punjab ਦਾ ਨੁਕਸਾਨ ਹੋਇਆ ਜੀ। ਲਾਇਲਪੁਰ ਜ਼ਿਲ੍ਹਾ ਸਾਰਾ ਪਾਕਿਸਤਾਨ ਜਿਹੜਾ ਹੈ ਉਹ punjab 'ਚ ਹੈ। punjab ਛੋਟੀ ਜਿਹੀ ਵਸਤੂ ਨਹੀਂ, punjab ਬਹੁਤ ਦੂਰ ਤੱਕ ਹੈ ਜੀ। ਹਰ ਕੀ ਪੌੜੀ ਜਿਹੜੀ ਉਹ punjab 'ਚ ਹੈ। ਇਧਰ ਆਪਣੇ ਸਮਾਲਖਾ ਸਟੇਸ਼ਨ ਹੈ ਦਿੱਲੀ ਦੇ ਉਰਲੇ ਪਾਸੇ punjab 'ਚ ਹੈ। ਹਰਿਆਣੇ ਦੇ ਆਪਣੇ ਤੇ ਰਾਜਸਥਾਨ 'ਚ ਚਲੇ ਜਾਓ ਔਰ ਗੰਗਾ ਨਗਰ, ਜਮਨਾ ਨਗਰ, ਇਹ ਆਪਣੇ ਜਿਹੜੇ ਹੈ ਇਹ ਕਈ ਸਾਰੇ ਸ਼ਹਿਰ ਉਹ punjab 'ਚ ਨੇ, ਅਜੇ ਤੱਕ ਕਾਗਜ਼ਾਂ 'ਚ punjab 'ਚ ਪਈ ਹੋਈ। ਇਹ ਸਾਰੇ ਵੰਡੀਆਂ punjab ਦੀਆਂ ਹੋਈਆਂ। ਇੱਕ ਇਹ ਸਿਆਸਤ ਨੇ punjab ਖਤਮ ਕਰਨ ਵਾਸਤੇ ਬਣਾਇਆ, ਜਿਵੇਂ ਅੱਜ ਵੀ ਹੋਈ ਜਾਂਦੀ ਹੈ। ਉਹ ਆਕੜ ਕੇ ਬੈਠਾ ਹੋਇਆ ਹੈ। ਹਾਂਜੀ, ਹੁਣ ਕਿਸਾਨ ਹੈ ਉਹ ਬਲਾ ਵਿਚਾਰੇ ਵਿਲਕੀ ਜਾਂਦੇ ਆ, ਉਹ ਉਜਾੜੋ ਨਾ, ਮਾਰੋ ਨਾ, ਕੁੱਟੋ ਨਾ। ਇਹ ਸਾਰੀਆਂ ਸਿਆਸਤ ਦੀਆਂ ਖੇਡਾਂ ਨੇ ਬੇਟੇ।
ਬਾਪੂ, ਵਿਆਹ ਫਿਰ ਪਾਕਿਸਤਾਨ 'ਚ ਹੋਇਆ ਸੀ?
ਹਾਂਜੀ, ਪਾਕਿਸਤਾਨ 'ਚ।
ਬੱਚੇ ਫਿਰ ਇੱਧਰ ਹੋਏ ਆ ਉੱਧਰ?
ਬੱਚਾ ਮੇਰਾ ਜਿਹੜੇ ਨੇ ਇੱਧਰ ਆ ਕੇ ਹੋਏ ਨੇ ਜੀ। ਇਹ ਸੰਨ ਸੰਤਾਲੀ ਅਠਤਾਲੀ ਚ ਅਸੀਂ ਉਣੰਜਾ 'ਚ ਆ ਗਏ ਇੱਧਰ, ਉਣੰਜਾ 'ਚ ਆ ਕੇ ਸਾਡੇ ਵੱਡੇ ਬੱਚੇ ਦਾ ਜਨਮ ਹੋ ਗਿਆ। ਹਾਂ।
ਬਜ਼ੁਰਗਾਂ ਦੇ ਨਾਲ ਗੱਲਬਾਤ ਕੀਤੀ, ਪੁਰਾਣੇ ਦੌਰ ਦੀਆਂ ਗੱਲਾਂ ਕਰਕੇ ਬਹੁਤ ਕੁਝ ਯਾਦ ਆ ਜਾਂਦਾ ਹੈ। ਸਾਡੇ ਨਾਨੇ ਪੜਨਾਨੇ ਸਾਨੂੰ ਦੱਸਦੇ ਹੁੰਦੇ ਸੀ, ਦਾਦੇ ਪੜਦਾਦੇ ਦੱਸਦੇ ਹੁੰਦੇ ਸੀਗੇ ਕਿ ਉਸ ਵਕਤ ਇਦਾਂ ਦਾ ਕੋਈ ਦੌਰ ਸੀਗਾ ਜਦੋਂ ਸਾਡੇ ਆਪਣੇ ਕੁਝ ਸਾਡੇ ਤੋਂ ਵਿਛੜ ਗਏ ਸੀਗੇ ਤੇ ਉਹ ਬਹੁਤ ਕਾਲਾ ਦੌਰ ਸੀਗਾ। ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਇਹੀ ਕਾਰਨ ਸੀ ਕਿ ਉਹ ਜਿਹੜਾ ਦੌਰ ਸੀਗਾ ਸੰਤਾਲੀ ਦਾ, ਇਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ ਸੀ। ਉਸ ਵਕਤ ਦੀਆਂ ਕੁਝ ਗੱਲਾਂ ਇਹਨਾਂ ਤੋਂ ਜਾਣੀਆਂ ਨੇ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਜੁੜੇ ਰਹੋ ਐਨ ਆਰ I Punjabi T V ਦੇ ਨਾਲ।